ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਸਾਡਾ ਮੋਰਚੇ 'ਚ ਹੈ ਦੂਜਾ ਦਿਨ ਤੇ ਆਪਾਂ ਚੱਲੇ ਹਾਂ ਸਟੇਜ ਵੱਲ ਨੂੰ। ਤੇ ਬਾਕੀ ਅੱਜ ਸਟੇਜ ਦੀ ਕਾਰਵਾਈ ਜਿੰਨੀ ਵੀ ਹੋਊ, ਜਿੰਨੇ ਵੀ ਬੁਲਾਰੇ ਬੋਲਣਗੇ, ਸਾਰਿਆਂ ਨੂੰ ਰਿਕਾਰਡ ਕਰਾਂਗੇ, ਹੌਲੀ ਹੌਲੀ ਦਿਖਾਵਾਂਗੇ ਤੁਹਾਨੂੰ। ਤੇ
ਦੋ ਤਿੰਨ ਵੀਡੀਓ।
ਹਾਂ, ਦੋ ਤਿੰਨ ਵੀਡੀਓ ਬਣਾਵਾਂਗੇ ਤੇ ਹੌਲੀ ਹੌਲੀ ਦਿਖਾਵਾਂਗੇ। ਔਰ ਜਿੰਨੇ ਵੀ ਵੀਰ ਸਾਨੂੰ ਦੇਖਦੇ ਆ ਨਾ, ਸ਼ੇਅਰ ਕਰਿਆ ਕਰੋ। ਨਹੀਂ ਆ ਸਕਦੇ ਤਾਂ ਸ਼ੇਅਰ ਕਰਕੇ ਹੀ ਆਪਦਾ ਯੋਗਦਾਨ ਪਾ ਦਿਆ ਕਰੋ। ਠੀਕ ਹੈ ਜੀ, ਆਜੋ।
ਇੱਕ ਪੰਜਾਬ ਦੇ ਸਿਰਮੌਰ ਆਗੂ ਦੇ ਬੋਲਣ ਤੋਂ ਪਹਿਲਾਂ ਮੇਰੀ ਬੜੀ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਮੈਂ ਦੋ ਚਾਰ ਵਾਰੀ ਵੇਖ ਚੁੱਕਿਆ ਵੀ ਜਿਹੜੀ ਸਾਰੀ ਘਟਨਾਕ੍ਰਮ ਜੋ ਵੀ ਜੋ ਚੱਲਦਾ ਪਿਆ, ਉਹਦੀ ਰਣਨੀਤੀ, ਜੋ ਵੀ ਉਹਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੁੰਦੀਆਂ ਨੇ। ਤੇ ਵੀਰੋ, ਇੱਥੇ ਕੁ ਜੇ ਖਲੋ ਕੇ ਜਦੋਂ ਤੁਸੀਂ ਬੰਦਾ ਗੱਲ ਐ ਸਿਰੇ ਤੇ ਪਹੁੰਚਿਆ ਹੁੰਦਾ, ਤੁਸੀਂ ਰੌਲਾ ਪਾਉਣ ਲੱਗ ਜਾਂਦੇ ਆ। ਹੱਥ ਜੋੜ ਕੇ ਬੇਨਤੀ ਵੀ ਇੱਥੋਂ 2 ਮਿੰਟ ਮੂੰਹ ਬੰਦ ਰੱਖਿਓ ਤੇ ਇੱਧਰ ਪਿੱਛੇ ਸਾਹਮਣੇ ਆ ਜਾਓ, ਕਿਉਂਕਿ ਜਿੰਨਾ ਚਿਰ ਤੁਸੀਂ ਆਗੂ ਦੇ ਸਾਹਮਣੇ ਨਹੀਂ ਆਉਂਦੇ, ਓਨਾ ਚਿਰ ਉਹਨਾਂ ਦੀਆਂ ਨਜ਼ਰਾਂ 'ਚ ਪਾ ਕੇ ਵੀ ਤੁਸੀਂ ਮਾੜਾ ਮੋਟਾ ਉਹਨਾਂ ਨਾਲ ਗੱਲ ਕਰ ਸਕੋ। ਇਸ ਕਰਕੇ ਹੁਣ ਸਿਰਮੌਰ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਤੁਹਾਡੇ ਨਾਲ ਗੱਲਬਾਤ ਕਰਨਗੇ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਨਾਅਰੇ ਨਾਲ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਸ ਤਰੀਕੇ ਦੇ ਨਾਲ ਨੈਸ਼ਨਲ ਮੀਡੀਆ ਤੇ ਸਾਡੀ ਸਰਕਾਰ, ਕੇਂਦਰ ਦੀ ਸਰਕਾਰ ਜਿਸ ਤਰੀਕੇ ਦੇ ਨਾਲ ਸਾਡੇ ਖਿਲਾਫ ਇੱਕ ਨੈਰੇਟਿਵ ਸਿਰਜਣ ਤੇ ਲੱਗੀ ਹੋਈ ਹੈ, ਪਹਿਲਾਂ ਤਾਂ ਮੈਂ ਦੋ ਚਾਰ ਗੱਲਾਂ ਉਹਦੇ ਤੇ ਕਰਾਂਗਾ ਤੇ ਉਹਦੇ ਨਾਲ ਨਾਲ ਅੱਜ ਸਾਡੀ ਸਤਿਕਾਰਯੋਗ, ਸਾਡੀ ਮਾਣਯੋਗ ਹਾਈ ਕੋਰਟ ਦੀ ਜੋ ਟਿੱਪਣੀ ਆਈ ਹੈ, ਮੈਂ ਉਹਦੇ ਤੇ ਵੀ ਗੱਲ ਕਰਾਂਗਾ। ਦੋਸਤੋ, ਮੀਡੀਆ ਦੇ ਰਾਹੀਂ ਸਾਡੀ ਸਰਕਾਰ, ਸਾਡੇ ਮਿਨਿਸਟਰ ਸਾਹਿਬਾਨ ਰੋਜ਼ ਇਹੋ ਜਿਹੀ ਬਿਆਨਬਾਜ਼ੀ ਕਰਦੇ ਆ ਕਿ ਕੱਲਾ ਪੰਜਾਬ ਲੜ ਰਿਹਾ ਹੈ, ਇਹ ਤਾਂ ਕੱਲੇ ਪੰਜਾਬ ਵਾਲੇ ਲੋਕ ਨੇ। ਮੈਂ ਪੁੱਛਣਾ ਚਾਹੁੰਦਾ ਸਾਡੀ ਸਰਕਾਰਾਂ ਤੋਂ ਕਿ ਭਾਈ, ਜੇ ਕੱਲਾ ਪੰਜਾਬ ਲੜ ਰਿਹਾ ਹੈ ਤਾਂ ਇੱਕ ਗੱਲ ਦਾ ਜਵਾਬ ਦਿਓ, ਹਰਿਆਣੇ ਦੇ ਅੰਦਰ ਹਰ ਘਰ ਦੇ ਮੂਹਰੇ ਪੁਲਿਸ ਕਿਉਂ ਬਹਾ ਰੱਖੀ ਹੈ?
ਇਹਦਾ ਮਤਲਬ ਹਰ ਘਰ ਦੇ ਵਿੱਚ ਅੰਦੋਲਨ ਹੋ ਰਿਹਾ ਹੈ। ਇਹ ਠੀਕ ਹੈ ਕਿ ਆਪਣੀ ਤਾਕਤ ਦੇ ਨਾਲ ਸਰਕਾਰ ਉੱਥੇ 70,000 ਪੈਰਾਮਿਲਟਰੀ ਫੋਰਸਸ ਲਾ ਕੇ ਉਹਨਾਂ ਨੂੰ ਘਰਾਂ ਦੇ ਵਿੱਚ ਤਾੜ ਕੇ ਬੰਦ ਕਰਕੇ ਰੱਖੀ ਬੈਠੀ ਆ, ਲੇਕਿਨ ਇਹ ਭੁਲੇਖਾ ਦੂਰ ਕਰ ਲੈਣਾ ਚਾਹੀਦਾ ਹੈ ਕਿ ਇਹ ਲੋਕ ਉਹ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ 'ਚ 92% ਕੁਰਬਾਨੀਆਂ ਦਿੱਤੀਆਂ ਨੇ। ਪੰਜਾਬ ਤੇ ਹਰਿਆਣਾ ਉਹ ਇਲਾਕਾ ਹੈ, ਜਦੋਂ ਉਸ ਵੇਲੇ ਲੜਾਈ ਲੜੀ ਜਾ ਰਹੀ ਸੀ, ਉਦੋਂ ਬਾਕੀਆਂ ਨੇ ਕਿਉਂ ਨਾ ਕਿਹਾ ਕਿ ਭਾਈ ਇਹ ਤਾਂ ਪੰਜਾਬ ਵਾਲੇ ਲੜ ਰਹੇ ਐ, ਸਾਨੂੰ ਨਹੀਂ ਆਜ਼ਾਦੀ ਚਾਹੀਦੀ? ਉਦੋਂ ਬੋਲਦੇ ਕਾਹੇ ਗੱਲ ਤੇ ਇਕੱਲੇ ਪੰਜਾਬ ਵਾਲੇ ਲੜ ਰਹੇ ਐ? ਉਦੋਂ ਤਾਂ ਸਾਰੇ ਭੱਜ ਭੱਜ ਕੇ ਵਿੱਚ ਵੜਦੇ ਸੀ ਬੁੱਕਲ ਦੇ ਕਿ ਅਸੀਂ ਪਿੱਛੇ ਨਾ ਰਹਿ ਜਾਈਏ। ਤੇ 92% ਕੁਰਬਾਨੀਆਂ ਇਸ ਖਿੱਤੇ ਦੇ ਲੋਕਾਂ ਨੇ ਦਿੱਤੀਆਂ, ਦੇਸ਼ ਆਜ਼ਾਦ ਕਰਵਾਇਆ। ਸਾਡੇ ਖੂਨ 'ਚ ਹੈ, ਸਾਡਾ ਜੀਨ ਹੈ, ਸਾਡੀ ਸੋਚ ਹੈ, ਸਾਡੀ ਸਮਝ ਹੈ। ਅਸੀਂ ਜਿਹਨੂੰ ਮੰਨ ਕੇ ਚੱਲੇ ਆ, ਜਿਹਨੂੰ ਆਪਦਾ ਰਹਿਬਰ ਮੰਨਦੇ ਆ, ਜਿਹਨੂੰ ਆਪਦਾ ਇਸ਼ਟ ਮੰਨਦੇ ਆ, ਸਾਡੇ ਇਸ਼ਟ ਨੇ ਸਾਨੂੰ ਸੁਨੇਹਾ ਹੀ ਇਹ ਦਿੱਤਾ ਹੈ ਕਿ ਸਰਬ ਦਾ ਭਲਾ ਮੰਗਣਾ ਹੈ। ਉਹ ਸਾਰਿਆਂ ਦਾ ਭਲਾ ਮੰਗਣ ਵਾਲੀ ਕੌਮ ਹੈ ਇਹ। ਇਸ ਕਰਕੇ ਸਾਡੀ ਲੜਾਈ ਕੱਲੀ ਪੰਜਾਬ ਦੀ ਨਹੀਂ ਹੈ। ਸਾਡਾ ਇਤਿਹਾਸ ਗਵਾਹ ਹੈ ਕਿ ਅਸੀਂ ਅੱਗੇ ਵੀ ਜਿਹੜੀ ਲੜਾਈਆਂ ਲੜੀਆਂ ਨੇ, ਤੋਂ ਪਹਿਲਾਂ ਜਿੱਤੀਆਂ ਨੇ, ਦੇਸ਼ ਆਜ਼ਾਦ ਕਰਵਾਇਆ, 92% ਕੁਰਬਾਨੀਆਂ ਦੇ ਕੇ ਪੂਰਾ ਭਾਰਤ ਆਜ਼ਾਦ ਕਰਵਾਇਆ ਸੀ। ਇਸ ਕਰਕੇ ਸਾਡੀ ਅੱਜ ਦੀ ਵੀ ਜਿਹੜੀ ਲੜਾਈ ਹੈ, ਉਹ ਸਾਡੇ ਸਮੁੱਚੇ ਦੇਸ਼ ਦੇ ਕਿਸਾਨਾਂ ਨੂੰ ਇਸ ਕਾਰਪੋਰੇਟ ਦੇ ਚੁੰਗਲ ਚੋਂ ਬਾਹਰ ਕਢਾਉਣ ਦੀ ਲੜਾਈ ਹੈ ਮਿੱਤਰੋ। ਸਾਡੀਆਂ ਜ਼ਮੀਨਾਂ ਤੇ ਜ਼ਮੀਰਾਂ ਨੂੰ ਬਚਾਉਣ ਦੀ ਲੜਾਈ ਹੈ। ਜਿਸ ਤਰੀਕੇ ਦੇ ਨਾਲ ਮੈਂ ਇੱਕ ਦਿਨ ਅੱਗੇ ਵੀ ਇੱਥੇ ਬੋਲ ਕੇ ਗਿਆ ਸੀ, ਵਰਲਡ ਬੈਂਕ ਦੇ ਹਵਾਲੇ ਤੋਂ ਇੱਕ ਖਬਰ ਛਪਦੀ ਹੈ, ਉਹ ਕਹਿੰਦੇ ਭਾਰਤ ਦੇ ਅੰਦਰ ਸਾਨੂੰ ਕਿਸਾਨ ਨਹੀਂ ਚਾਹੀਦਾ, ਇੱਥੇ ਮਜ਼ਦੂਰ ਚਾਹੀਦੇ ਨੇ। ਅਗਰ ਇਹ ਪਾਲਿਸੀ ਹੈ ਕਿ ਮਜ਼ਦੂਰ ਚਾਹੀਦੇ ਨੇ ਔਰ ਉਹਦੇ ਤੇ ਵਰਕ ਵੀ ਹੋਇਆ, ਆਹ ਹੀ ਸਰਕਾਰ ਜਿਹੜੀ ਅੱਜ ਮੌਜੂਦਾ ਸਰਕਾਰ ਸਾਡੇ ਤੇ ਸੱਤਾ ਤੇ ਬੈਠ ਕੇ ਹੁਕਮ ਦਾਗ ਰਹੀ ਹੈ, ਇਸੇ ਪਾਰਟੀ ਦੀ ਸਰਕਾਰ ਸੀ ਸਨ 2000 ਚ, ਜਿਹਨੇ ਬਿਲਕੁਲ ਇਹਦੇ ਤੇ ਸਾਈਨ ਕੀਤੇ, ਕੰਮ ਕੀਤਾ। ਕੀ ਕੀਤਾ ਕਿ ਇੱਥੇ 15-15, 18-18, 20-20 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਆ, ਤੁਹਾਡੇ ਤੋਂ ਜ਼ਮੀਨ ਖੋਹਣ ਦੀ ਤਿਆਰੀ ਕੀਤੀ ਹੋਈ ਹੈ। ਸੋ ਇਸ ਕਰਕੇ ਸਾਡੀ ਜਿਹੜੀ ਲੜਾਈ ਹੈ, ਮੈਂ ਤਾਂ ਕਹਿ ਰਿਹਾ ਕਿ ਜ਼ਮੀਨਾਂ ਨੂੰ ਬਚਾਉਣ ਦੀ ਹੈ, ਜ਼ਮੀਰਾਂ ਦੀ ਲੜਾਈ ਹੈ।
ਦੋਸਤੋ, ਅੱਜ ਸਰਕਾਰ ਇਸ ਗੱਲ ਤੋਂ ਭੱਜ ਰਹੀ ਹੈ ਕਿ ਅਸੀਂ ਐਮਐਸਪੀ ਨਹੀਂ ਦੇ ਸਕਦੇ। ਬੜੇ ਅੰਕੜੇ ਬਾਹਰ ਆ ਗਏ ਨੇ, ਬੜੀਆਂ ਸਟੱਡੀਆਂ ਹੋ ਗਈਆਂ ਇਹਦੇ ਤੇ। ਸਰਕਾਰ ਕਦੇ ਕਹਿੰਦੀ ਸੀ ਕਿ ਜੇਕਰ ਅਸੀਂ ਤੁਹਾਡੀ ਸਾਰੀ ਫਸਲ ਖਰੀਦਦੇ ਹਾਂ ਤਾਂ ਸਾਨੂੰ 17 ਲੱਖ ਕਰੋੜ ਰੁਪਈਆ ਖਰਚ ਕਰਨਾ ਪੈਂਦਾ ਹੈ। ਲੇਕਿਨ ਇਹਨਾਂ ਦੀ ਉਸ ਗੱਲ ਨੂੰ ਬਹੁਤ ਸਾਰੇ ਐਕਸਪਰਟਾਂ ਨੇ, ਮਾਹਿਰਾਂ ਨੇ ਠੁਕਰਾਤਾ, ਝੂਠਿਆ ਸਾਬਤ ਕਰਤਾ ਕਿ ਬਿਲਕੁਲ ਝੂਠ ਬੋਲਦੇ ਹੋ। ਆ ਪਿੱਛੇ ਜਿਹੇ ਇੱਕ ਹੁਣੇ ਤਾਜ਼ੀ ਰਿਪੋਰਟ ਆਈ ਹੈ, ਉਸ ਰਿਪੋਰਟ 'ਚ ਤਾਂ ਕਮਾਲ ਕੀਤੀ ਪਈ ਹੈ। ਉਹਨਾਂ ਨੇ ਕਿਹਾ ਕਿ ਕੇਵਲ 22,000 ਕਰੋੜ ਰੁਪਈਆ ਖਰਚ ਕਰਨ ਨਾਲ ਪੂਰੇ ਦੇਸ਼ ਦੇ ਕਿਸਾਨਾਂ ਦੀ ਫਸਲ ਖਰੀਦੀ ਜਾ ਸਕਦੀ ਆ। ਇਹ ਤੋਂ ਪਹਿਲਾਂ ਇੱਕ ਸਟੱਡੀ ਆਈ ਸੀ, ਉਹਦੇ 'ਚ ਕਿਹਾ ਕਿ 1,75,000 ਕਰੋੜ ਰੁਪਈਆ ਖਰਚ ਕਰਨ ਦੇ ਨਾਲ ਸਾਡੇ ਦੇਸ਼ ਦੇ ਕਿਸਾਨਾਂ ਦੀ ਸਾਰੀ ਫਸਲ ਖਰੀਦੀ ਜਾ ਸਕਦੀ ਆ। ਤੇ ਜੇ ਦੂਜੇ ਪਾਸੋਂ ਵੇਖੀਏ ਕਿ 1,75,000 ਰੁਪਈਆ ਲਿਆਉਣਾ ਕਿੱਥੋਂ ਹੈ, ਜਿਹੜੇ ਇਹਨਾਂ ਦੇ ਮੰਤਰੀ, ਜਿਹੜੇ ਇਹਨਾਂ ਦੇ ਸਾਡੇ ਪੰਜਾਬ ਦੀ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਹੈ, ਜਿਸ ਤਰ੍ਹਾਂ ਦੇ ਨਾਲ ਬਥਈਆਂ ਮਾਰ ਰਹੇ ਨੇ ਕਿ ਬਹੁਤ ਵੱਡਾ ਬੋਝ ਪੈ ਜਾਏਗਾ, ਬੜੇ ਖਜ਼ਾਨੇ ਤੇ ਬੋਝ ਪਏਗਾ, ਉਹਨਾਂ ਨੂੰ ਮੈਂ ਦੱਸਦਾ ਇਹ ਪੋਜੀਸ਼ਨ ਕਿੱਥੇ ਖੜੀ ਹੈ। ਹਰ ਸਾਲ ਭਾਰਤ ਸਰਕਾਰ ਬਾਹਰ ਤੋਂ 1,38,000 ਕਰੋੜ ਰੁਪਏ ਦਾ ਪਾਮ ਆਇਲ ਬਾਹਰ ਤੋਂ ਮੰਗਵਾਉਂਦਾ ਹੈ, ਦਾਲਾਂ ਬਾਹਰ ਤੋਂ ਮੰਗਵਾਈਆਂ ਜਾ ਰਹੀਆਂ ਨੇ, ਚੀਨੀ ਬਾਹਰ ਤੋਂ ਮੰਗਵਾਈ ਜਾ ਰਹੀ ਹੈ। ਸਾਡੇ ਦੇਸ਼ ਦਾ ਕਿਸਾਨ ਰੁਲ ਰਿਹਾ ਹੈ। ਅਗਰ ਉਹ ਸਾਰਾ ਜਿਹੜਾ ਬਾਹਰ ਤੋਂ ਮਟੀਰੀਅਲ ਮੰਗਾਉਣ ਤੇ ਖਰਚ ਕੀਤਾ ਜਾਂਦਾ ਹੈ, ਉਹ ਸਾਰੇ ਪੈਸੇ ਇਕੱਠੇ ਕਰ ਲਏ ਜਾਣ ਤਾਂ ਦੇਸ਼ ਦੇ ਕਿਸਾਨਾਂ ਨੂੰ ਐਮਐਸਪੀ ਦੇ ਉੱਤੇ ਉਹਨਾਂ ਦੀ ਫਸਲ ਖਰੀਦੀ ਜਾ ਸਕਦੀ ਹੈ, ਐਮਐਸਪੀ ਦਿੱਤੀ ਜਾ ਸਕਦੀ ਹੈ। ਸੋ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਦੀਆਂ, ਸਾਨੂੰ ਮੇਰੇ ਮਿੱਤਰੋ ਬਹੁਤ ਤੰਬਲ ਦੇ ਨਾਲ, ਬਹੁਤ ਉੱਚੀ ਸੋਚ ਦੇ ਨਾਲ ਇਹਨਾਂ ਗੱਲਾਂ ਨੂੰ ਕੱਟਣਾ ਪੈਣਾ। ਹੋ ਹੱਲੇ ਨਾਲ ਨਹੀਂ ਕੱਟੀਆਂ ਜਾਂਦੀਆਂ, ਕਿਉਂਕਿ ਅਸੀਂ ਸਮਝਦੇ ਹਾਂ ਕਿ ਮਗਰ ਨੀਤੀਆਂ ਕੀ ਨੇ। ਆ ਜਿਹੜੇ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਨੇ ਕਿ ਜੀ ਅੰਦੋਲਨ ਤਾਂ ਬਿਖਰ ਗਿਆ, ਅੰਦੋਲਨ ਕਮਜ਼ੋਰ ਪੈ ਗਿਆ। ਮੇਰੇ ਦੋਸਤੋ, ਅੰਦੋਲਨ ਨਾ ਬਿਖਰਿਆ ਤੇ ਨਾ ਕਮਜ਼ੋਰ ਪਿਆ। ਆ ਹੁਣੇ ਜਿਹੜੇ ਵੀਰ ਬੋਲ ਕੇ ਗਏ ਨੇ, ਇਹ ਆਪਦੀ ਬਾਕਾਇਦਾ ਇੱਕ ਜਥੇਬੰਦੀ ਆ ਔਰ ਉਹ ਜਥੇਬੰਦੀ ਤੁਹਾਡੇ ਸਮਰਥਨ ਚ ਆਈ ਆ। ਕੱਲ ਦੇ ਇੱਥੇ ਨੌਜਵਾਨ ਆਏ, ਦੋ ਜਥੇਬੰਦੀਆਂ ਆ ਕੇ ਤੁਹਾਡੇ ਅੰਦੋਲਨ ਦਾ ਸਮਰਥਨ ਕਰਨ ਆਈਆਂ।
ਔਰ ਮੈਂ ਇਦੋਂ ਵੀ ਗਾਹਾਂ ਦੱਸ ਦਿਆਂ ਕਿ ਅਨਿਲ ਤਲਾਨ ਵਰਗੇ ਲੀਡਰ ਯੂਪੀ ਤੋਂ ਆ ਕੇ ਸਾਡੇ ਚੱਲਦੇ ਅੰਦੋਲਨ ਦਾ ਸਮਰਥਨ ਕਰਕੇ ਗਏ ਨੇ। ਕੱਲਾ ਸਮਰਥਨ ਨਹੀਂ ਕੀਤਾ, ਤੁਹਾਡੀ ਕਾਲ ਨੂੰ ਮੰਨਿਆ ਉਹਨਾਂ ਨੇ। ਅਸੀਂ ਕਿਹਾ ਸੀ ਕਿ ਸਾਨੂੰ ਸਰਕਾਰ ਰੋਜ਼ ਬਦਨਾਮ ਕਰਦੀ ਹੈ, ਰੋਜ਼ ਇਹ ਕਹਿੰਦੀ ਹੈ ਕਿ ਤੁਸੀਂ ਪੈਦਲ ਚਲੇ ਜਾਓ, ਆਹ ਟਰੈਕਟਰ ਟਰਾਲੀਆਂ ਛੱਡ ਦਿਓ। ਲੇਕਿਨ ਅਸੀਂ ਤਾਂ ਮਹਿਸੂਸ ਕਰਦੇ ਹਾਂ ਕਿ ਸਾਡੇ ਘਰ ਨੇ, ਜਿੱਦੇ ਬਾਰਿਸ਼ ਹੋ ਰਹੀ ਸੀ, ਇਹ ਸਾਡੇ ਘਰ ਸੀ ਉਸ ਵੇਲੇ। ਇਹਦੇ ਸਾਡਾ ਸਮਾਨ ਹੈ, ਇਹਦੇ ਸਾਡਾ ਲੰਗਰ ਪ੍ਰਸ਼ਾਦੇ ਦਾ ਸਮਾਨ ਹੈ, ਇੱਥੋਂ ਇਹਨੂੰ ਅਸੀਂ ਛੱਡ ਨਹੀਂ ਸਕਦੇ। ਲੇਕਿਨ ਅਸੀਂ ਕਿਹਾ ਕਿ ਦੇਖਦੇ ਹਾਂ ਟੈਸਟ ਕਰਕੇ ਸਰਕਾਰ ਆਪਦੀ ਕਹੀ ਗੱਲ ਤੇ ਕਿੰਨਾ ਖਰੀ ਉਤਰਦੀ ਆ। ਅਸੀਂ ਕਿਹਾ ਕਿ ਅਦਰ ਸਟੇਟਾਂ ਤੋਂ ਸਾਡੇ ਸਾਥੀ ਆਉਣਗੇ, ਪੈਦਲ ਆਉਣਗੇ, ਬਗੈਰ ਟਰੈਕਟਰ ਟਰਾਲੀਆਂ ਤੋਂ ਆਉਣਗੇ। ਔਰ ਯੂਪੀ ਤੋਂ ਆਪਣੇ ਸਾਥੀ ਤੁਰੇ। ਮੇਰੇ ਮਿੱਤਰੋ, ਅਖਬਾਰਾਂ, ਟੀਵੀ ਚੈਨਲਾਂ ਤੇ ਖਬਰ ਚੱਲ ਰਹੀ ਹੈ, ਹਰਪਾਲ ਬਿਲਾਰੀ, ਚੌਧਰੀ ਹਰਪਾਲ ਬਿਲਾਰੀ ਦੀ ਜਥੇਬੰਦੀ ਲਗਭਗ 250-300 ਕਿਸਾਨਾਂ ਦਾ ਜਥਾ ਲੈ ਕੇ ਜਦੋਂ ਦਿੱਲੀ ਵੱਲ ਨੂੰ ਕੂਚ ਕੀਤਾ ਉਹਨਾਂ ਨੇ, ਨੋਇਡਾ ਵਾਲੀ ਸੜਕ ਤੇ ਚੜ੍ਹੇ। ਬੁਲੰਦ ਸ਼ਹਿਰ ਤੋਂ ਨਿਕਲ ਕੇ ਜਦੋਂ ਨੋਇਡਾ ਵਾਲੀ ਸੜਕ ਤੇ ਚੜ੍ਹਦੇ ਨੇ, ਉੱਥੇ ਸਰਕਾਰ ਰੋਕ ਲੈਂਦੀ ਹੈ ਉਹਨਾਂ ਨੂੰ ਔਰ ਉੱਥੇ ਉਹਨਾਂ ਨੂੰ ਜ਼ਬਰਦਸਤੀ ਰੋਕਿਆ ਗਿਆ, ਨਹੀਂ ਅੱਗੇ ਵਧਣ ਦਿੱਤਾ ਔਰ ਉਹਨਾਂ ਨੇ ਉੱਥੇ ਸੜਕ ਜਾਮ ਕਰਕੇ ਬੈਠੇ ਨੇ ਰਾਤ ਦੇ। ਇਹ ਪੋਜੀਸ਼ਨ ਹੈ, ਚਿਹਰਾ ਸਰਕਾਰ ਦਾ। ਇਹਦੇ ਨਾਲ ਹੀ ਜਿਹੜੇ ਪਹਿਲੇ ਵੀਰਾਂ ਦਾ ਮੈਂ ਨਾਂ ਲੈ ਕੇ ਹਟਿਆ, ਅਨਿਲ ਤਲਾਨ ਦੀ ਜਥੇਬੰਦੀ ਬਾਹਰ ਨਿਕਲੀ ਪਿੰਡਾਂ ਚੋਂ, ਘਰਾਂ ਚੋਂ, ਔਰ ਸੱਤ ਥਾਵਾਂ ਦੇ ਉੱਤੇ ਥਾਣਿਆਂ ਦੇ ਵਿੱਚ ਡਿਟੇਨ ਕੀਤੇ ਹੋਏ ਨੇ, ਜਿਹੜੇ ਕਹਿੰਦੇ ਨੇ ਕਿ ਸ਼ਾਂਤਮਈ ਚਲੇ ਜਾਓ। ਸੋ ਇਹ ਸਭ ਇਹਨਾਂ ਦੀਆਂ ਗੱਲਾਂ ਨੰਗੀਆਂ ਹੋ ਰਹੀਆਂ ਭਰਾਵੋ। ਅਸੀਂ ਸ਼ਾਂਤ ਹੈ, ਸ਼ਾਂਤੀ ਨਾਲ ਲੜਾਈ ਲੜ ਰਹੇ ਹਾਂ, ਲੜਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਹਿੰਦੇ ਨੇ ਕਿ ਅੰਦੋਲਨ ਇਕੱਲੇ ਪੰਜਾਬ ਦਾ ਹੈ, ਭਾਈ ਉਹਨਾਂ ਨੂੰ ਫੜ ਕੇ ਫਿਰ ਕਾਹਦੇ ਵਾਸਤੇ ਬਿਠਾਇਆ ਤੁਸੀਂ? ਆ ਹਰਿਆਣਾ ਨੂੰ ਕਾਹਦੇ ਲਈ ਤਾੜੀ ਬੈਠੇ ਹੋ? ਆ ਜਿੱਦੇ 10 ਤਰੀਕ ਨੂੰ ਰੇਲ ਰੁਕਣੀ ਆ, ਤਾਮਿਲਨਾਡੂ ਤੋਂ ਸੁਨੇਹੇ ਆ ਰਹੇ ਨੇ ਕਿ 100 ਪੁਆਇੰਟਾਂ ਦੇ ਉੱਤੇ ਤਾਮਿਲਨਾਡੂ ਦੇ ਵਿੱਚ ਟ੍ਰੇਨ ਰੁਕੇਗੀ। ਇਸੇ ਤਰ੍ਹਾਂ ਸਾਨੂੰ ਕਰਨਾਟਕਾ ਤੋਂ ਸੁਨੇਹੇ ਆ ਰਹੇ ਨੇ, ਮੀਟਿੰਗਾਂ ਲਗਾਤਾਰ ਜਾਰੀ ਨੇ, ਉਹ ਤਿਆਰੀ ਕਰ ਚੁੱਕੇ ਨੇ। ਉੜੀਸਾ ਤੋਂ ਸਾਨੂੰ ਸੁਨੇਹੇ ਆ ਰਹੇ ਨੇ, ਤਿਆਰੀ ਹੋ ਚੁੱਕੀ ਆ। ਲੱਗ ਜਾਏਗਾ ਪਤਾ ਅੰਦੋਲਨ ਕਿੱਥੇ ਕਿੱਥੇ ਆ, ਕਿ ਇਕੱਲੇ ਪੰਜਾਬ ਦਾ ਕਿ ਇਕੱਲੇ ਪੂਰੇ ਭਾਰਤ ਦਾ ਅੰਦੋਲਨ ਹੈ। ਸੋ ਅੰਦੋਲਨ ਦਿਨੋਂ ਦਿਨ ਵਧ ਰਿਹਾ ਹੈ, ਚੜ੍ਹਦੀ ਕਲਾ 'ਚ ਹੈ। ਵੱਧਦੇ ਅੰਦੋਲਨ ਦੇ ਦਬਾਅ ਦੇ ਥੱਲੇ ਆ ਕੇ ਸਰਕਾਰ ਬਹੁਤ ਸਾਰੇ ਪ੍ਰੈਸ਼ਰ ਮੰਨ ਰਹੀ ਹੈ। ਜਦੋਂ ਅਸੀਂ ਮੀਟਿੰਗ ਦੇ ਵਿੱਚ ਗੱਲ ਕਰਦੇ ਸੀ ਕਿ WTO ਚੋਂ ਬਾਹਰ ਆਓ, ਜਿੰਨੀ ਦੇਰ ਤੱਕ WTO ਚੋਂ ਬਾਹਰ ਐਗਰੀਕਲਚਰ ਸੈਕਟਰ ਨਹੀਂ ਆਉਂਦਾ, ਉਨੀ ਦੇਰ ਤੱਕ ਸਾਡੇ ਦੇਸ਼ ਦਾ ਕਿਸਾਨ ਬਚ ਨਹੀਂ ਸਕਦਾ। ਔਰ ਜਦੋਂ ਉਹਦੇ ਤੇ ਗੱਲ ਕਰਦੇ ਸੀ, ਸਰਕਾਰ ਤੜਫਦੀ ਸੀ। ਜਿਸ ਤਰ੍ਹਾਂ ਤੁਸੀਂ ਸਾਰੇ ਕਿਸਾਨ ਹੋ, ਆ ਹੁੰਦੀ ਨਹੀਂ ਝੋਨੇ ਦੇ ਵਿੱਚ ਇੱਕ ਪੱਤਾ ਲਪੇਟ ਸੁੰਡੀ ਹੁੰਦੀ ਆ, ਉਹਨੂੰ ਜਦੋਂ ਪੱਤਾ ਖੋਲ ਲਈਏ ਤੇ ਉਹਨੂੰ ਮਾੜਾ ਜਿਹਾ ਡੱਕਾ ਲਾਈਏ ਨਾ, ਉਹ ਫਿਰ ਬਹੁਤ ਭੁੜਕਦੀ ਆ। ਇਸ ਤਰ੍ਹਾਂ ਭੁੜਕਦੇ ਸੀ ਇਹਨਾਂ ਦੇ ਮੰਤਰੀ ਸਾਹਿਬਾਨ ਜਦੋਂ ਅਸੀਂ ਗੱਲ ਕਰਦੇ ਸੀਗੇ ਕਿ WTO ਚੋਂ ਬਾਹਰ ਆਵੋ। ਪਰ ਤੁਹਾਡੇ ਪ੍ਰੈਸ਼ਰ ਨੇ, ਤੁਹਾਡੇ ਦਬਾਅ ਨੇ, ਅੰਦੋਲਨ ਦੇ ਦਬਾਅ ਨੇ ਇਹ ਕਹਾਤਾ ਉੱਥੇ ਕਿ ਪੀਸ ਕਲੌਜ਼ ਨੂੰ ਰੈਗੂਲਰ ਕਰੋ। ਪੀਸ ਕਲੌਜ਼ ਨੂੰ ਰੈਗੂਲਰ ਕਰਨ ਦਾ ਮਤਲਬ ਹੁੰਦਾ ਪਿਆਰਿਓ ਕਿ ਅਸੀਂ ਆਪਦੇ ਕਿਸਾਨਾਂ ਦੀ ਫਸਲ ਖਰੀਦਣੀ ਆ, ਸਾਨੂੰ ਖਰੀਦਣੀ ਅਲਾਉ ਕਰੋ। ਇਹਦਾ ਮਤਲਬ ਤੁਹਾਡਾ ਸੁਨੇਹਾ ਸਰਕਾਰ ਨੇ ਮੰਨਿਆ, ਸਰਕਾਰ ਨੇ ਤੁਹਾਡਾ ਪ੍ਰੈਸ਼ਰ ਮੰਨਿਆ, ਤੁਹਾਡਾ ਦਬਾਅ ਮੰਨਿਆ ਹੋਇਆ। ਇੱਥੇ ਨਹੀਂ ਗੱਲ ਮੁੱਕਦੀ। ਤੁਸੀਂ ਅੰਦਾਜ਼ਾ ਲਾ ਕੇ ਦੇਖੋ, ਜੇ ਸਰਕਾਰ ਐਡੀ ਭਲੀ ਹੁੰਦੀ ਤਾਂ ਸਾਡੇ ਲੋਕ ਜਿੱਦੇ ਧਰਨੇ ਦੇ ਕੇ ਬੈਠੇ ਸੀ, ਮੰਗ ਰਹੇ ਸੀ ਕਿ ਗੰਨੇ ਦਾ ਰੇਟ ਵਧਾਓ, ਉਸ ਦਿਨ 4 ਪੈਸੇ ਵਧਾਏ ਜਾ ਸਕਦੇ ਸੀ ਨਾ, ਨਹੀਂ ਵਧਾਇਆ। ਉਸ ਵੇਲੇ ਸਰਕਾਰ ਨੇ ਕੰਨਾਂ ਤੇ ਹੱਥ ਧਰੇ ਹੋਏ ਸੀ, ਲੇਕਿਨ ਜਦੋਂ ਤੁਸੀਂ ਮੈਦਾਨ 'ਚ ਉਤਰੇ ਹੋ, ਉਸ ਵੇਲੇ ਗੰਨੇ ਦਾ ਰੇਟ ਸਰਕਾਰ ਨੂੰ ਆਫ ਸੀਜ਼ਨ ਦੇ ਵਿੱਚ, ਦੋਸਤੋ, ਹਮੇਸ਼ਾ ਗੰਨੇ ਦਾ ਰੇਟ ਵਾਧਾ ਹੁੰਦਾ ਹੈ ਜੂਨ ਜੁਲਾਈ ਦੇ ਮਹੀਨੇ 'ਚ, ਔਰ ਤੁਹਾਡਾ ਇਸ ਵਾਰੀ ਗੰਨੇ ਦਾ ਰੇਟ ਜੇ ਤੁਸੀਂ ਵਧਾ ਕੇ ਦਿੱਤਾ ਲੋਕਾਂ ਨੂੰ, ਫਰਵਰੀ ਦੇ ਮਹੀਨੇ ਦੇ ਵਿੱਚ ਤੁਹਾਡੇ ਪ੍ਰੈਸ਼ਰ ਨੇ 25 ਰੁਪਏ ਗੰਨੇ ਦਾ ਰੇਟ ਵਧਵਾ ਕੇ ਦਿੱਤਾ ਹੈ। ਆ ਜਿਹੜੇ ਕਹਿੰਦੇ ਨੇ ਕਿ ਹਰਿਆਣੇ 'ਚ ਕੋਈ ਅੰਦੋਲਨ ਨਹੀਂ, ਹਰਿਆਣੇ 'ਚ ਕੋਈ ਪ੍ਰੈਸ਼ਰ ਨਹੀਂ, ਤੇ ਹਰਿਆਣੇ ਦੇ ਲੋਕਾਂ ਨੂੰ ਲਾਲਚ ਦੇ ਰਹੇ ਨੇ ਕਿ ਭਾਈ ਤੁਹਾਡਾ ਕੋਆਪਰੇਟਿਵ ਦਾ ਜਿਹੜਾ ਕਰਜ਼ਾ ਉਹਦਾ ਵਿਆਜ ਮਾਫ ਕਰਦੇ ਆ, ਬੈਠੇ ਰਹੋ ਟਿਕ ਕੇ ਘਰੋਂ ਘਰੀ, ਇਹ ਕਿਹਾ ਜਾ ਰਿਹਾ ਹੈ। ਸੋ ਹਰਿਆਣਾ ਫਿਰ ਵੀ ਉਬਲ ਰਿਹਾ ਹੈ, ਛੱਡਣਗਾ ਇੱਕ ਦਿਨ, ਪਤਾ ਲੱਗ ਜਾਏਗਾ ਅੰਦੋਲਨ ਇਕੱਲੇ ਪੰਜਾਬ ਦਾ ਜਾਂ ਹਰਿਆਣੇ ਦਾ ਵੀ ਨਾਲ ਹੈ। ਸੋ ਇਸ ਕਰਕੇ ਅੰਦੋਲਨ ਪੂਰੇ ਦੇਸ਼ ਦਾ ਮਿੱਤਰੋ, ਸਰਕਾਰ ਤੇ ਪੂਰਾ ਦਬਾਅ ਬਣਿਆ ਹੋਇਆ। ਅਸੀਂ ਸ਼ਾਂਤੀ ਨਾਲ ਲੜ ਰਹੇ ਹਾਂ, ਜਿੱਤਾਂਗੇ ਜ਼ਰੂਰ। ਆ ਜਿਹੜਾ ਅੱਜ ਸਾਡੀ ਮਾਨਯੋਗ ਹਾਈ ਕੋਰਟ ਵੱਲੋਂ ਟਿੱਪਣੀਆਂ ਆਈਆਂ ਨੇ, ਮੈਂ ਇਹਦੇ ਤੇ ਵੀ ਥੋੜੀ ਜਿਹੀ ਗੱਲ ਕਰਨੀ ਚਾਹਾਂਗਾ। ਹਾਈ ਕੋਰਟ ਕਹਿੰਦਾ ਹੈ ਕਿ ਇਹ ਕਿਸਾਨ ਹਥਿਆਰਾਂ ਨਾਲ ਲੜਨ ਆਏ ਨੇ। ਉਹ ਮੈਂ ਪੁੱਛਣਾ ਚਾਹੁੰਦਾ ਸਾਡੀ ਮਾਨਯੋਗ ਹਾਈ ਕੋਰਟ ਨੂੰ, ਭਾਈ ਉਹ ਸਾਡਾ ਪੱਖ ਉੱਥੇ ਨਹੀਂ ਗਿਆ। ਜਿਸ ਤਰ੍ਹਾਂ ਤੁਹਾਨੂੰ ਹਰਿਆਣਾ ਪੁਲਿਸ ਨੇ ਕਹਿਤਾ, ਤੁਸੀਂ ਮੰਨ ਲਿਆ, ਲੇਕਿਨ ਵੀਡੀਓ ਪਈਆਂ ਨੇ, ਵੀਡੀਓ ਪੂਰੇ ਦਾ ਪੂਰਾ ਰਿਕਾਰਡ ਪਿਆ, ਸਾਰੇ ਦੇ ਸਾਰੇ ਮੋਰਚੇ ਦਾ ਰਿਕਾਰਡ ਪਿਆ। ਚੱਕੋ ਜਿਹੜੇ ਮਰਜ਼ੀ ਚੈਨਲ ਤੋਂ ਕੋਲੋਂ ਕਢਵਾਓ, ਤੁਹਾਨੂੰ ਪਤਾ ਲੱਗ ਜਾਏਗਾ। ਇੱਕ ਵੀ ਕਿਸਾਨ ਕੋਲੇ ਝੰਡੇ ਤੋਂ ਬਗੈਰ ਕੋਈ ਚੀਜ਼ ਸਾਬਤ ਕਰ ਦਿਓ, ਅਸੀਂ ਗੁਨਾਹਗਾਰ ਸਾਬਤ ਕਰ ਲਾਂਗੇ ਆਪਣੇ ਆਪ ਨੂੰ, ਮੰਨ ਲਾਂਗੇ ਕਿ ਸਾਡਿਆਂ ਨੇ ਕਿਤੇ ਗੁਨਾਹ ਕੀਤਾ ਹੋਏਗਾ। ਪਰ ਦੋਸਤੋ, ਇਹ ਪੱਖ ਨਹੀਂ ਲੈ ਕੇ ਗਏ। ਮੇਰੀ ਬੇਨਤੀ ਹੈ, ਨਾਲ ਮੈਂ ਸਾਡੀ ਮਾਨਯੋਗ ਹਾਈ ਕੋਰਟ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਸ ਵੇਲੇ ਅਸੀਂ 21 ਤਰੀਕ ਦਾ ਪ੍ਰੋਗਰਾਮ ਦਿੱਤਾ, ਸਾਡਾ ਉਹ ਚੈਨਲ ਬੋਲ ਰਹੇ ਨੇ, ਉਹ ਚੈਨਲਾਂ ਦੀਆਂ ਖਬਰਾਂ ਚੱਕੇ ਸਾਡਾ ਮਾਨਯੋਗ ਹਾਈ ਕੋਰਟ, ਉਹ ਸੁਣੇ ਕੀ ਕਹਿ ਰਹੇ ਨੇ ਚੈਨਲ। ਚੈਨਲ ਸਪਸ਼ਟ ਕਰਕੇ ਕਹਿ ਰਹੇ ਨੇ ਕਿ ਆਗੂ ਅੱਗੇ ਜਾ ਰਹੇ ਨੇ। ਅਸੀਂ ਆਗੂਆਂ ਨੇ ਫੈਸਲਾ ਲਿਆ ਕਿ ਸਾਡਾ ਯੂਥ ਕੋਈ ਨਹੀਂ ਅੱਗੇ ਜਾਏਗਾ, ਅਸੀਂ ਜਾਵਾਂਗੇ, ਕਿਉਂਕਿ ਅਸੀਂ ਮੰਨਦੇ ਹਾਂ ਕਿ ਅਸੀਂ ਲੜਾਈ ਲੜਨ ਆਏ ਹਾਂ, ਅਸੀਂ ਬਜ਼ੁਰਗ ਹਾਂ, ਅਸੀਂ ਜਾਵਾਂਗੇ ਇਸ ਦੁਨੀਆ ਤੋਂ, ਜਾਈਏ ਤਾਂ ਜਾਈਏ, ਸਾਡਾ ਨੌਜਵਾਨ ਦਾ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਉਹ ਫੈਸਲਾ ਲੈ ਕੇ ਆਗੂ ਅੱਗੇ ਵਧੇ ਨੇ। ਅੱਗੇ ਵਧਿਆ ਆਗੂਆਂ ਨੇ, ਸਰਕਾਰ ਦੀ ਗੱਲਬਾਤ ਆ ਜਾਂਦੀ ਹੈ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ। ਅਸੀਂ ਸੁਨੇਹਾ ਦਿੱਤਾ ਕਿ ਸ਼ਾਂਤ ਹੋ ਕੇ ਖੜ ਜਾਓ, ਕੋਈ ਅੱਗੇ ਨਾ ਵਧੇ। ਇਸ ਬਾਰਡਰ ਤੇ ਸਾਰੇ ਦੇ ਸਾਰੇ ਸਾਡੇ ਕਿਸਾਨ ਸ਼ਾਂਤੀ ਨਾਲ ਖੜੇ ਨੇ। ਉਸ ਮੌਕੇ ਦੀ ਵੀਡੀਓ ਚੱਕੇ ਸਾਡੀ ਹਾਈ ਕੋਰਟ, ਦੇਖੇ ਕਿ ਵਾਪਰਿਆ ਕੀ। ਉਸ ਵੇਲੇ ਸ਼ਾਂਤੀ ਨਾਲ ਖੜੇ ਨੌਜਵਾਨਾਂ ਦੇ ਉੱਤੇ, ਸਾਡੇ ਲੋਕਾਂ ਦੇ ਉੱਤੇ, ਮੇਰੇ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਸਿੱਟਿਆ ਗਿਆ, ਪਾਣੀ ਦੀਆਂ ਬੁਛਾੜਾਂ ਚੱਲੀਆਂ। ਘਬਰਾਹਟ ਦੇ ਵਿੱਚ ਉਹ ਜ਼ਹਿਰੀਲਾ ਗੈਸ ਜਦੋਂ ਚੜ੍ਹਦਾ ਹੈ, ਉਦੋਂ ਹਰ ਇੱਕ ਦੀ ਮਜਬੂਰੀ ਬਣਦੀ ਹੈ ਕਿ ਉਹਦੇ ਵਿੱਚ ਖਿੰਡਾ ਆਉਂਦਾ ਹੈ, ਉਹਦੇ ਵਿੱਚ ਆਸੇ-ਪਾਸੇ ਲੋਕ ਖਿਲਰਦੇ ਨੇ। ਹੁਣ ਜਿਹੜੇ ਤੁਹਾਡੀ ਪੁਲਿਸ ਵੀਡੀਓ ਪਈਆਂ ਨੇ, ਜੱਜ ਸਾਹਿਬ, ਵੀਡੀਓ, ਹਾਈ ਕੋਰਟ ਨੂੰ ਸਾਡੀ ਅਪੀਲ ਹੈ ਕਿ ਉਹਨਾਂ ਤੇ ਸੰਗਿਆਨ ਲਵੇ ਹਾਈ ਕੋਰਟ। ਵੀਡੀਓ ਪਈਆਂ ਨੇ, ਢੇਰੀ ਤੁਹਾਡੀ ਫੋਰਸ ਦਾ ਕੰਮ ਸੀ ਕਿ ਜੇਕਰ ਬੈਰੀਕੇਡ ਦੇ ਅਸੀਂ ਨੇੜੇ ਜਾਂਦੇ ਤੇ ਸਾਡੇ ਤੇ ਜੋ ਮਰਜ਼ੀ ਕਰਦੇ, ਲੇਕਿਨ ਕਣਕਾਂ 'ਚ ਤੇਰੀ ਫੋਰਸ ਕੀ ਕਰਦੀ ਫਿਰਦੀ ਆ? ਫੋਰਸ ਕਣਕ 'ਚ ਆ ਕੇ ਸਾਡੇ ਨੌਜਵਾਨਾਂ ਤੇ ਗੋਲੀਆਂ ਚਲਾ ਰਹੀ ਹੈ, ਗੋਲੀਆਂ ਚਲਾਉਂਦਿਆਂ ਦੀ ਵੀਡੀਓ ਪਈ ਹੈ, ਉਹਦੇ ਤੇ ਕਿਉਂ ਨਹੀਂ ਸੰਗਿਆਨ ਲੈ ਰਹੀ ਸਾਡੀ ਹਾਈ ਕੋਰਟ? ਹਾਈ ਕੋਰਟ ਨੂੰ ਇਹ ਤੇ ਸੰਗਿਆਨ ਲੈਣਾ ਚਾਹੀਦਾ ਹੈ ਕਿ ਭਾਈ, ਜੇ ਇਸ ਤਰੀਕੇ ਦੇ ਨਾਲ ਹਾਈ ਕੋਰਟਾਂ ਚੱਲਣਗੀਆਂ, ਇਸ ਤਰੀਕੇ ਦੇ ਨਾਲ ਸਾਡੀ ਨਿਆਂਪਾਲਿਕਾ ਚੱਲੇਗੀ, ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਇੱਕੋ ਹੀ ਅਦਾਰਾ ਹੈ ਜਿਹਦੇ ਤੇ ਲੋਕ ਵਿਸ਼ਵਾਸ ਕਰਦੇ ਨੇ, ਲੋਕ ਜਾਂਦੇ ਨੇ ਕਿ ਸਾਨੂੰ ਕਿਤੋਂ ਇਨਸਾਫ ਨਹੀਂ ਮਿਲਿਆ, ਅਸੀਂ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਅੱਜ ਜੇ ਕੋਰਟ ਦੇ ਵਿੱਚੋਂ ਵੀ ਇਹਨਾਂ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਕੋਰਟ ਦੇ ਵਿੱਚ ਵੀ ਖੜਨ ਦਾ ਅਧਿਕਾਰ ਨਹੀਂ ਰੱਖਦੇ, ਇਹਦਾ ਮਤਲਬ ਕੀ ਨਿਕਲਦਾ ਹੈ? ਲੋਕਾਂ ਦਾ ਵਿਸ਼ਵਾਸ ਕੋਰਟਾਂ ਤੋਂ ਪਤਲਾ ਪਏਗਾ। ਮਾਨਯੋਗ ਹਾਈ ਕੋਰਟ ਨੂੰ ਆਪਣੀ ਇਸ ਟਿੱਪਣੀ ਤੇ, ਇਸ ਸਾਰੀ ਕਹਾਣੀ ਦੇ ਉੱਤੇ ਮੁੜ ਦੁਬਾਰਾ ਵਿਚਾਰ ਕਰਨ ਦੀ ਲੋੜ ਹੈ। ਹਾਈ ਕੋਰਟ ਵਿਚਾਰ ਕਰੇ। ਮੈਂ ਬਹੁਤ ਬਹੁਤ ਵਾਰੀ ਪਹਿਲਾਂ ਵੀ ਕਹਿ ਚੁੱਕਿਆ ਕਿ ਆਹ ਜਿਹੜਾ ਸਾਡਾ ਜਿੱਥੇ ਅਸੀਂ ਖੜੇ ਆ, ਆਹ ਟਰੈਕਟਰ ਤੋੜੇ ਗਏ ਨੇ, ਇੱਥੇ ਕਿਹੜਾ ਬੈਰੀਕੇਡਿੰਗ ਤੋੜ ਰਹੇ ਸੀਗੇ? ਆਹ ਜਿਸ ਵੇਲੇ ਸਾਡੇ ਟਰੈਕਟਰ ਤੋੜੇ ਗਏ ਆ, ਉਸ ਵੇਲੇ ਦੀ ਵੀਡੀਓ ਵਾਇਰਲ ਹੋ ਰਹੀਆਂ ਨੇ। ਕਿਉਂ ਨਹੀਂ ਸਾਡੀ ਮਾਨਯੋਗ ਹਾਈ ਕੋਰਟ ਨੇ ਸੰਗਿਆਨ ਲਿਆ ਉਹਦੇ ਤੇ? ਕਿਉਂ ਨਹੀਂ ਉਹਦਾ ਧਿਆਨ ਰੱਖਿਆ ਗਿਆ ਕਿ ਆਹ ਕੀ ਕੀਤਾ ਜਾ ਰਿਹਾ ਹੈ? ਆ ਜਿਹੜੇ ਮਗਰਲੇ ਪਾਸੇ ਸਾਡੀ ਮੈਡੀਕਲ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਲੜਾਈਆਂ ਲੱਗਦੀਆਂ ਨੇ, ਦੁਨੀਆ ਦੇ ਉੱਤੇ ਜੰਗ ਲੱਗਦੇ ਨੇ। ਜਦੋਂ ਜੰਗ ਲੱਗਦੇ ਆ, ਉਸ ਵੇਲੇ ਜਿਹੜੀਆਂ ਮੈਡੀਕਲ ਦੀਆਂ ਸੁਵਿਧਾਵਾਂ ਦੇਣ ਵਾਲੀਆਂ ਵੈਨਾਂ ਹੁੰਦੀਆਂ ਨੇ, ਉਹਨਾਂ ਨੂੰ ਕੋਈ ਛੇੜਛਾੜ ਨਹੀਂ ਕਰਦਾ। ਦੋਨੋਂ ਦੁਸ਼ਮਣਾਂ ਦੀਆਂ ਫੋਰਸਾਂ ਹੁੰਦੀਆਂ ਨੇ, ਵਿਚਾਲੇ ਮੈਡੀਕਲ ਦੀ ਸੁਵਿਧਾ ਦੇਣ ਵਾਲੇ ਲੋਕ ਫਿਰਦੇ ਹੁੰਦੇ ਨੇ ਔਰ ਉਹਨਾਂ ਤੇ ਕੋਈ ਹਮਲਾ ਨਹੀਂ ਕਰਦਾ, ਕਿਉਂਕਿ ਉਹ ਮੈਡੀਕਲ ਦੀ ਸੁਵਿਧਾ ਦੇ ਰਹੇ ਨੇ। ਔਰ ਸਾਡੇ ਇੱਥੇ ਕੀ ਹੋਇਆ? ਮੈਡੀਕਲ ਦੀ ਸੁਵਿਧਾ ਦੇਣ ਵਾਲੇ ਕੈਂਪ ਤੋੜੇ ਗਏ ਨੇ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ ਨੇ। ਇਸ ਕੈਂਪ ਦੇ ਵਿੱਚੋਂ ਆ ਕੇ ਸਾਡੇ ਪ੍ਰਿਤਪਾਲ ਸਿੰਘ ਨੌਜਵਾਨ ਨੂੰ ਚੱਕ ਕੇ ਲੈ ਕੇ ਗਏ ਔਰ ਬੋਰੀ 'ਚ ਪਾ ਕੇ ਲਿਜਾ ਕੇ ਉਹਦੀਆਂ ਲੱਤਾਂ ਤੋੜੀਆਂ, ਉਹਦੀ ਢੂਹੀ ਤੋੜੀ ਗਈ, ਉਹ ਸਾਰਾ ਕੁਝ ਕੀਤਾ ਗਿਆ। ਕਿਉਂ ਨਹੀਂ ਸਾਡੀ ਹਾਈ ਕੋਰਟ ਨੂੰ ਉਹਦਾ ਧਿਆਨ ਆਇਆ? ਇਹ ਸਾਰੀਆਂ ਗੱਲਾਂ ਦੇ ਉੱਤੇ ਸਾਡੀ ਮਾਨਯੋਗ ਹਾਈ ਕੋਰਟ ਨੂੰ ਧਿਆਨ ਕਰਨ ਦੀ ਲੋੜ ਹੈ। ਇਹ ਸਾਰੇ ਕੇਸ ਨੂੰ ਸੰਗਿਆਨ ਲੈ ਕੇ, ਆਪਣਾ ਨੋਟਿਸ ਦੇ ਵਿੱਚ ਲੈ ਕੇ ਮੁੜ ਦੁਬਾਰਾ ਆਪਣੀਆਂ ਟਿੱਪਣੀਆਂ ਤੇ ਮਾਨਯੋਗ ਹਾਈ ਕੋਰਟ ਵਿਚਾਰ ਜ਼ਰੂਰ ਕਰੇ, ਤਾਂ ਕਿ ਲੋਕਾਂ ਦਾ, ਇਹਨਾਂ ਦੇਸ਼ ਦੇ ਲੋਕਾਂ ਦਾ ਵਿਸ਼ਵਾਸ ਹਾਈ ਕੋਰਟ ਦੇ ਉੱਤੇ ਬਣਿਆ ਰਹੇ। ਜਦੋਂ ਹਾਈ ਕੋਰਟਾਂ ਤੋਂ, ਜਦੋਂ ਨਿਆਂਪਾਲਿਕਾ ਤੋਂ ਲੋਕਾਂ ਦਾ ਵਿਸ਼ਵਾਸ ਉੱਠਦਾ ਹੈ, ਫਿਰ ਲੋਕਾਂ ਦੀ ਬੇਵਸੀ ਬਣਦੀ ਹੈ। ਸੋ ਉਹ ਬੇਵਸੀ ਦਾ ਮਾਹੌਲ ਸਰਕਾਰਾਂ, ਸਾਡੀਆਂ ਮਾਨਯੋਗ ਹਾਈ ਕੋਰਟਾਂ ਨਾ ਬਣਨ ਦੇਣ, ਕਿਉਂਕਿ ਬੇਵਿਸ਼ਵਾਸੀ ਬੜੀ ਬੜੀ ਮਾੜੀ ਹੁੰਦੀ ਆ। ਸੋ ਇਸ ਕਰਕੇ ਮੇਰੇ ਦੋਸਤੋ, ਤੁਸੀਂ ਸਾਰੇ, ਮੈਂ ਇਸ ਲਈ ਅੱਜ ਇੱਥੇ ਬੋਲਣ ਵਾਸਤੇ ਆਇਆ ਸੀ ਕਿ ਬਹੁਤ ਸਾਰੇ ਪੱਤਰਕਾਰ ਮੇਰੇ ਤੋਂ ਪੁੱਛ ਰਹੇ ਨੇ ਕਿ ਹਾਈ ਕੋਰਟ ਦੇ ਜਿਹੜੀ ਅੱਜ ਦੀ ਟਿੱਪਣੀ ਹੈ, ਇਹਦੇ ਤੇ ਤੁਹਾਡਾ ਕੀ ਜਵਾਬ ਹੈ? ਜਿਹੜਾ ਸਰਕਾਰ ਕਹਿ ਰਹੀ ਹੈ ਕਿ ਅੰਦੋਲਨ ਇਕੱਲੇ ਪੰਜਾਬੀਆਂ ਦਾ ਹੈ, ਇਹਦੇ ਤੇ ਤੁਹਾਡਾ ਕੀ ਜਵਾਬ ਹੈ? ਮੈਂ ਜਵਾਬ ਦੇਣ ਵਾਸਤੇ, ਸਰਕਾਰ ਨੂੰ ਜਵਾਬ ਦੇਣ ਵਾਸਤੇ, ਸਾਡੀ ਮਾਨਯੋਗ ਹਾਈ ਕੋਰਟ ਨੂੰ ਮੁੜ ਦੁਬਾਰਾ ਆਪਣੇ ਉਹਨਾਂ ਟਿੱਪਣੀਆਂ ਤੇ ਵਿਚਾਰ ਕਰਨ ਦੇ ਲਈ, ਸੁਨੇਹਾ ਦੇਣ ਲਈ ਅੱਜ ਦੇ ਇਸ ਦੁਬਾਰਾ ਤੁਹਾਡੇ ਇਕੱਠ ਚ ਆ ਕੇ ਬੋਲਣ ਵਾਸਤੇ ਆਇਆ ਸੀ। ਭਰਾਵੋ, ਮੇਰੀ ਤਬੀਅਤ ਕੱਲ੍ਹ ਦੀ ਠੀਕ ਨਹੀਂ ਸੀ, ਲੇਕਿਨ ਫਿਰ ਵੀ ਮਨ ਸੀਗਾ ਕਿ ਅੱਜ ਮੁੱਦਾ ਬੜਾ ਅਜੀਬ ਕਿਸਮ ਦਾ ਹੈ, ਮੈਨੂੰ ਟਾਈਮ ਕੱਢ ਕੇ ਜਾ ਕੇ ਉੱਥੇ ਗੱਲ ਚਰਚਾ ਕਰਨੀ ਚਾਹੀਦੀ ਹੈ। ਇੱਕ ਗੱਲ ਦਾ ਧਿਆਨ ਰੱਖ ਲਿਓ, ਤੁਹਾਡਾ ਅੰਦੋਲਨ ਦਾ ਦਬਾਅ, ਤੁਹਾਡੇ ਅੰਦੋਲਨ ਦਾ ਪ੍ਰੈਸ਼ਰ ਦਿਨੋਂ ਦਿਨ ਵੱਧ ਰਿਹਾ ਹੈ, ਬਹੁਤ ਤਾਕਤ ਬਣ ਰਹੀ ਹੈ, ਬਹੁਤ ਜ਼ੋਰ ਲੱਗਿਆ ਹੋਇਆ ਸਰਕਾਰਾਂ ਦਾ। ਲੇਕਿਨ ਇੱਕ ਗੱਲ ਜ਼ਰੂਰ ਹੈ, ਜਿੰਨੇ ਕੁ ਤੁਸੀਂ ਗੁਰੂ ਨੂੰ ਮੰਨਣ ਵਾਲੇ ਹੋ, ਵੈਸੇ ਤਾਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਦੇ ਨੇ, ਲੇਕਿਨ ਚਲੋ ਬਹੁਤ ਸਾਰਾ ਹਿੱਸਾ ਵਿੱਚ ਇਹੋ ਜਿਹਾ ਵੀ ਹੁੰਦਾ ਹੈ ਕਿਉਂਕਿ ਜਿਹੋ ਜਿਹੇ ਆਪਾਂ ਹਾਲਾਤਾਂ 'ਚ ਹੈ, ਸਾਰਿਆਂ ਤੋਂ ਇਹਨਾਂ ਹਾਲਾਤਾਂ ਦੇ ਵਿੱਚ ਨਿਤਨੇਮ ਨਹੀਂ ਹੁੰਦਾ ਹੋਣਾ। ਮੇਰੀ ਇੱਕ ਅਰਜ਼ ਮੰਨ ਲਿਓ ਕਿ ਘੱਟੋ ਘੱਟ ਇਹ ਫੈਸਲਾ ਕਰ ਲਿਓ ਕਿ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੋਜ਼ ਕੋਈ ਇੱਕ ਪਾਠ ਜਪਜੀ ਸਾਹਿਬ ਦਾ ਕਰ ਸਕਦਾ ਹੈ ਤੇ ਇੱਕ ਚੌਪਈ ਸਾਹਿਬ ਦਾ ਕਰ ਸਕਦਾ ਹੈ, ਕੋਈ ਦੋ ਦੋ ਕਰ ਸਕਦਾ ਹੈ। ਇਹ ਪਾਠ ਕਰਕੇ, ਅਰਦਾਸਾਂ ਕਰਕੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ, ਅਗਰ ਅਸੀਂ ਲੋੜਵੰਦਾਂ ਦੀ ਲੜਾਈ ਲੜ ਰਹੇ ਹਾਂ ਤਾਂ ਤੇਰੀ ਕਿਰਪਾ ਦੇ ਨਾਲ ਮੋਰਚਾ ਲੱਗਿਆ ਦਾਤਾ, ਅਸੀਂ ਕਿਸੇ ਜੋਗਰੇ ਨਹੀਂ। ਇਹ ਕਿਹੋ ਜਿਹੇ ਅਰਦਾਸ ਦੇ ਵਿੱਚ ਬੇਨਤੀ ਮੇਰੇ ਬਾਪੂ ਦੇ ਚਰਨਾਂ 'ਚ ਕਰਿਓ ਕਿ ਪਾਤਸ਼ਾਹ, ਮੈਂ ਨਹੀਂ ਕਿਛ ਹਉ ਨਹੀਂ, ਕਿਛ ਆਹੇ ਨਾ ਮੋਰਾ, ਅਵਸਰ ਲੱਜਾ ਰੱਖ ਲਾ ਸਧਨਾ ਜਨ ਤੋਰਾ। ਦਾਤਾ, ਅਸੀਂ ਤਾਂ ਤੇਰੇ ਹਾਂ, ਅਸੀਂ ਕੋਈ ਚੀਜ਼ ਨਹੀਂ। ਤੇਰਾ ਸੁਨੇਹਾ ਹੈ, ਤੂੰ ਸਾਨੂੰ ਤਾਕਤ ਦਿੱਤੀ ਹੈ, ਤੂੰ ਸਾਨੂੰ ਬਲ ਦਿੱਤਾ ਹੈ। ਤੇਰੇ ਬਲ ਨਾਲ, ਤੇਰੀ ਤਾਕਤ ਦੇ ਨਾਲ ਮੋਰਚਾ ਲਾਇਆ ਹੈ। ਜਿੱਤ ਤੇਰੀ ਹੈ ਦਾਤਾ, ਫਤਿਹ ਤੇਰੀ ਹੋਣੀ ਹੈ, ਅਸੀਂ ਕੋਈ ਚੀਜ਼ ਨਹੀਂ। ਇਹ ਅਰਦਾਸ ਕਰਿਆ ਕਰੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀਰ ਤੁਸੀਂ ਨਿਤਨੇਮ ਕਰ ਸਕਦੇ ਹੋ, ਓਨੇ ਜ਼ਰੂਰ ਇਹ ਕਰਿਆ ਕਰੋ, ਤਾਂ ਕਿ ਪਾਤਸ਼ਾਹ ਤੁਹਾਡੇ ਮੋਰਚੇ ਨੂੰ ਬਿਲਕੁਲ ਜਿਸ ਤਰੀਕੇ ਦੇ ਨਾਲ ਪਹਿਲੇ ਮੋਰਚੇ ਨੂੰ ਮੇਰੇ ਪਾਤਸ਼ਾਹ ਨੇ ਜਿਤਾਇਆ ਹੈ ਔਰ ਸਮੱਤ ਦਿੱਤੀ ਹੈ ਇਸ ਹੰਕਾਰੀ ਸਰਕਾਰ ਨੂੰ, ਬੜੀ ਤਾਕਤ ਹੈ ਉਹਦੀ, ਉਹਦੀ ਅਰਦਾਸ 'ਚ ਬੜੀ ਤਾਕਤ ਹੈ।
ਬੋਲੇ ਸੋ ਨਿਹਾਲ।
ਸੋ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ। ਜਿੰਨੀ ਕੁ ਮੇਰੀ ਸਿਹਤ ਨੇ ਇਜਾਜ਼ਤ ਦਿੱਤੀ, ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਆ। ਕੱਲ੍ਹ ਨੂੰ ਮੇਰਾ ਸਮਾਂ ਜੇ ਮੇਰੇ ਕੋਲੇ ਹੋਇਆ, ਮੈਂ ਤੁਹਾਡੇ ਕੋਲੇ ਆਇਆ, ਤੰਦਰੁਸਤ ਰਿਹਾ, ਆਪਾਂ ਬਹੁਤ ਇੰਪੋਰਟੈਂਟ ਇਸ਼ੂ ਦੇ ਉੱਤੇ ਕੱਲ੍ਹ ਨੂੰ ਆਪਾਂ ਗੱਲਬਾਤ ਕਰਾਂਗੇ। ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਕੱਲ੍ਹ ਨੂੰ ਸਾਡੀਆਂ ਭੈਣਾਂ, ਸਾਡੀਆਂ ਧੀਆਂ ਨੇ ਇਹ ਮੋਰਚਾ ਸਾਂਭਣਾ। ਜਿੰਨੇ ਤੁਸੀਂ ਇੱਥੇ ਬੈਠੇ ਹੋ, ਪਿੰਡਾਂ ਦੇ ਵਿੱਚ ਸੁਨੇਹੇ ਲਾਓ ਕਿ ਕੋਈ ਪਿੰਡ ਇਹੋ ਜਿਹਾ ਨਾ ਹੋਵੇ ਜਿਸ ਪਿੰਡ ਦੇ ਵਿੱਚੋਂ ਇੱਕ ਇੱਕ ਬੱਸ, ਘੱਟੋ ਘੱਟ ਇੱਕ ਇੱਕ ਬੱਸ ਸਾਡੀਆਂ ਧੀਆਂ, ਸਾਡੀਆਂ ਭੈਣਾਂ ਦੀ ਇੱਥੇ ਨਾ ਆਵੇ। ਕਿਉਂ ਮੈਂ ਬੇਨਤੀ ਕੀਤੀ ਆ? ਕਿਉਂਕਿ ਕੱਲ੍ਹ ਦਾ ਮੋਰਚਾ, ਕੱਲ੍ਹ ਦੇ ਦਿਨ ਦਾ ਜਿਹੜਾ ਮੋਰਚਾ ਸਾਡੀਆਂ ਬੀਬੀਆਂ ਦੇ ਲੇਖੇ ਲੱਗਣਾ ਹੈ, ਉਹਨਾਂ ਦੇ ਹਿੱਸੇ ਆਉਣਾ ਹੈ ਔਰ ਉਹਨਾਂ ਦੇ ਇਕੱਠ ਦੇ ਵਿੱਚ ਉਹ ਬੀਬੀਆਂ ਨੇ ਸਾਰਾ ਸਟੇਜ ਚਲਾਉਣੀ ਹੈ, ਉਹਨਾਂ ਨੇ ਸਾਰੇ ਕਾਰੋਬਾਰ ਨੂੰ ਸਾਂਭਣਾ ਹੈ। ਉਸ ਵੇਲੇ ਦਾਸ ਵੀ ਸਾਡੀਆਂ ਭੈਣਾਂ ਦੀ ਉਸ ਚੱਲਦੀ ਸਟੇਜ ਨੂੰ ਵੇਖਣ ਵਾਸਤੇ ਵੀ ਆਵਾਂਗਾ, ਦੋ ਸ਼ਬਦ ਵੀ ਸਾਡੀਆਂ ਧੀਆਂ ਨਾਲ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਨਾਲ ਸਾਂਝੇ ਕਰਾਂਗਾ। ਉਸ ਲਈ ਮੇਰੀ ਬੇਨਤੀ ਹੈ ਕਿ ਕੱਲ੍ਹ ਨੂੰ ਜ਼ੋਰ ਲਾ ਦਿਓ। ਸਾਡਾ ਇਹ ਜਿਹੜਾ ਇਕੱਠ ਹੈ ਆ, ਭਾਵੇਂ ਸਾਨੂੰ ਜਗ੍ਹਾ ਹੋਰ ਵਿਹਲੀ ਕਰਨੀ ਪਵੇ, ਹੋਰ ਵਿਹਲੀ ਕਰਿਓ, ਕਿਉਂਕਿ ਕੱਲ੍ਹ ਵਾਲਾ ਜਿਹੜਾ ਇਕੱਠ ਹੈ ਉਹ ਬਹੁਤ ਮਜ਼ਬੂਤ ਹੋਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ
ਸਤਿ ਸ੍ਰੀ ਅਕਾਲ। ਸੋ ਦੋ।